ਜੇ ਤੁਸੀਂ ਪ੍ਰੂਫ ਲੈਣੇ ਨੇ ਇਹਨਾਂ ਚੀਜ਼ਾਂ ਦੇ ਕਿ ਇਹਦੇ ਕਿਹੜੇ ਪਾਰਟ ਲੱਗੇ ਨੇ ਕਿਹੜੇ ਨਹੀਂ ਲੱਗੇ ਨੇ ਤੇ ਫਿਰ ਤੁਸੀਂ ਆਪਣੇ ਘਰਾਂ 'ਚ ਲੈ ਜਾਓ ਇਹਨਾਂ ਨੂੰ ਉੱਥੇ ਜਾ ਕੇ ਅਜ਼ਮਾਓ ਆਪਣੀਆਂ ਕੁੜੀਆਂ ਨਾਲ ਆਪਣੇ ਬੁੜੀਆਂ ਨਾਲ ਆਪਣੇ ਬੰਦਿਆਂ ਨਾਲ ਅਜ਼ਮਾ ਕੇ ਦੇਖਣਾ ਤੁਹਾਡੇ ਪਸ਼ੋਕਰ ਦੇ ਵਿੱਚ ਤੁਹਾਡੇ ਬਜ਼ੁਰਗਾਂ ਦੇ ਵਿੱਚ ਜਿਹੜੇ ਤੁਹਾਨੂੰ ਕਹਾਣੀਆਂ ਸੁਣਾਉਂਦੇ ਹੋਣ ਕਿ ਤੇਰਾ ਦਾਦਾ ਜੰਮਿਆ ਸੀਗਾ ਤੇਰਾ ਨਾਨਾ ਜੰਮਿਆ ਸੀ ਤੇਰਾ ਚਾਚਾ ਸੀਗਾ ਤੇਰਾ ਤਾਇਆ ਸੀਗਾ ਉਹ ਫਿਰ ਜੰਮਿਆ ਸੀਗਾ 10 12 ਸਾਲ 15 ਸਾਲ ਬਾਅਦ ਉਹਨੂੰ ਮਹਿਸੂਸ ਹੋਣ ਲੱਗਾ ਕਿ ਉਹਦੇ ਵਿੱਚ ਇੱਕ ਲੇਡੀ ਐ ਇੱਕ ਕੁੜੀ ਐ ਰੱਬ ਦਾ ਵਾਸਤਾ ਤੁਸੀਂ ਇਹਨਾਂ ਚੀਜ਼ਾਂ ਨੂੰ ਬੰਦ ਕਰੋ ਦੇਖਣਾ ਜੇ ਆਪਣੇ ਬੱਚੇ ਬਚਾਉਣਾ ਚਾਹੁੰਦੇ ਹੋ ਜੇ ਤੁਹਾਨੂੰ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਵੀ ਗਾਂ ਇਦਾਂ ਦੇ ਬਣ ਕੇ ਮੁੰਡੇ ਕੁੜੀਆਂ ਬਣ ਕੇ ਕੁੜੀਆਂ ਮੁੰਡੇ ਬਣ ਕੇ ਤੁਹਾਡੇ ਆਲੇ ਦੁਆਲੇ ਘੁੰਮਦੇ ਰਹਿਣ ਫਿਰ ਤੁਹਾਡੀ ਮਰਜ਼ੀ ਆ ਪਰ ਮੁੰਡਾ ਮੁੰਡੇ ਨਾਲ ਵਿਆਹ ਕਰਨ ਲੱਪਿਆ ਕੁੜੀ ਕੁੜੀ ਨਾਲ ਵਿਆਹ ਕਰ ਤੁਹਾਡੇ ਦਾਦੇ ਪਰਦਾਦੇ ਨਾਨਿਆਂ ਨਾਨੀਆਂ ਨੇ ਮੁੰਡੇ ਬੰਦਿਆਂ ਨੇ ਨਾ ਆਪਸ ਵਿੱਚ ਜਬ ਬੁੜੀਆਂ ਨੇ ਆਪਸ ਵਿੱਚ ਕਦੇ ਵਿਆਹ ਕਰਾਇਆ ਸੀ ਕਦੇ ਸੁਣਿਆ ਸੀ ਅੱਜ ਤੱਕ ਕਿ ਨੀਕ ਤੁਸੀਂ ਕਹਾਣੀਆਂ ਸੁਣੀਆਂ ਕਿ ਤੇਰੀ ਦਾਦੀ ਜੰਮੀ ਸੀਗੀ ਤੇਰੀ ਨਾਨੀ ਜੰਮੀ ਸੀਗੀ 15 20 ਸਾਲ ਬਾਅਦ ਉਹਨੂੰ ਮਹਿਸੂਸ ਹੋਣ ਲੱਗ ਪਿਆ ਕਿ ਮੈਂ ਜੰਮੀ ਕੁੜੀਆਂ ਤੇ ਮੇਰੇ ਵਿੱਚ ਇੱਕ ਮੁੰਡੇ ਦੀ ਫੀਲਿੰਗ ਹੈਗੀ ਆ ਕਦੇ ਵੀ ਇਦਾਂ ਨਹੀਂ ਸੁਣਿਆ ਤੇ ਨਾ ਹੀ ਐਕਚੁਅਲੀ ਇਹ ਹੈਗਾ ਇਦਾਂ ਮੈਂ ਇਹਨਾਂ ਗੱਲਾਂ ਨਾਲ ਟੋਟਲੀ ਸਹਿਮਤ ਨਹੀਂ ਆ ਇਹ ਸਾਰੇ ਡਰਾਮੇ ਸ਼ੁਰੂ ਹੋ ਗਏ ਨੇ ਗੱਲ ਇਹ ਹੈ ਕਿ ਇਹ سلسلہ ਇੰਨਾ ਵੱਧ ਗਿਆ ਤੁਸੀਂ ਮੇਰਾ خیال ਹੈ ਕਿ ਸਮਝ ਕੇ ਹੋਵੋਗੇ ਮੈਂ ਗੱਲ ਕੀ ਕਰਨੀ ਚਾਹੁੰਦਾ ਪਰ ਇਹ ਹੀ ਗੱਲਾਂ ਜਿਹੜੀਆਂ ਜਦੋਂ ਅਸੀਂ ਇਹ ਸੋਚਣ ਲੱਗ ਜਾਂਦੇ ਹਾਂ ਕਿ ਘਰ-ਪਾਰ ਚੱਲਦਾ ਫਲਾਨੇ ਨੂੰ ਪੈਸੇ ਆਉਂਦੇ ਨੇ ਸੋਸ਼ਲ ਮੀਡੀਆ ਤੋਂ ਇਹ ਸਾਰਾ ਕੁਝ ਸੋਚ ਕੇ ਅਸੀਂ ਆਪਣੇ ਸਮਾਜ ਦਾ ਆਪਣੇ ਮੁਲਕ ਦਾ ਆਪਣੇ ਸੂਬੇ ਦਾ ਤੇ ਹੁਣ ਆਪਣੇ ਘਰਾਂ ਦਾ ਬੇੜਾ ਕਰ ਕਰਨ ਵੱਲ ਚੁੰਮਦਾ ਹੈ ਫਿਰ ਇਹਨਾਂ ਨੂੰ ਵੱਡੇ-ਵੱਡੇ ਰਿਐਲਿਟੀ ਸ਼ੋਅਾਂ ਵਿੱਚ ਲੈ ਜਾਂਦੇ ਨੇ ਜੋ ਤੁਸੀਂ ਇਹਨਾਂ ਨੂੰ ਵੱਡੇ-ਵੱਡੇ ਰਿਐਲਿਟੀ ਸ਼ੋਅਾਂ ਵਿੱਚ ਲੈ ਕੇ ਜਾਓਗੇ ਤਾਂ ਕੁਦਰਤੀ ਗੱਲ ਹੈ ਆ ਜਿਹੜਾ ਕੁਦਰਤੀ ਗੱਲ ਹੈ ਕਿ ਫਿਰ ਦੂਸਰੇ ਦੇ ਹੋਰ ਵੀ ਬੱਚਿਆਂ ਦਾ ਦਿਮਾਗ ਖਰਾਬ ਹੁੰਦਾ ਹੀ ਆ ਨਾ ਤੁਸੀਂ ਤੇ ਤੁਹਾਡੇ ਕੋਲ ਸੋਸ਼ਲ ਮੀਡੀਆ ਆ ਗਿਆ ਤੁਸੀਂ ਇੰਨਾ ਗਲਤ ਇਸਤੇਮਾਲ ਕਰ ਰਹੇ ਹੋ ਇੰਨਾ ਗਲਤ ਇਸਤੇਮਾਲ ਕਰ ਰਹੇ ਹੋ ਸਭ ਘਰ ਮੇਰੇ ਕੋਈ ਕਿਸੇ ਤੇ ਟੂਣਾ ਨਹੀਂ ਕਰਦਾ ਕੋਈ ਕੁਝ ਜਿਹੜਾ ਕਰਦਾ ਆ ਸਬ지 ਸੂਜੀ ਦਾਲ ਤੁਹਾਡੇ ਰੱਖ ਕੇ ਜਾਂਦਾ ਉਹ ਚਾ ਕੇ ਬਸ ਬਣਾ ਲਿਆ ਕਰੋ ਡਰੋ ਨਾ ਬਿਲਕੁਲ ਹੀ ਕੁਛ ਨਹੀਂਗਾ ਟੂਣੇ ਛੁਣੇ ਇਹਨਾਂ ਚੀਜ਼ਾਂ ਦੀ ਲੋੜ ਆ ਸਰਕਾਰਾਂ ਵੀ ਉਹ ਚੀਜ਼ਾਂ ਪ੍ਰੋਵਾਈਡ ਨਹੀਂ ਕਰਦੀਆਂ ਉੱਥੇ ਵੋਟਾਂ ਦੇ ਵਿੱਚ ਆਂਦਾ ਫ੍ਰੀ ਫੋਨ ਦੇਵਾਂਗੇ ਫ੍ਰੀ ਇੰਟਰਨੈਟ ਦੇਵਾਂਗੇ ਉਹ ਫਿੱਟੇ ਨੂੰ ਥੋੜਾ ਬੇੜਾ ਗਰਕ ਕੀਤਾ ਗਿਆ ਇੰਟਰਨੈਟ ਨੇ ਤੇ ਤੁਸੀਂ ਹੋਰ ਫ੍ਰੀ ਦਿਓਗੇ ਆਉਂਦੀਆਂ ਕਿਉਂ ਨਹੀਂ ਤੁਸੀਂ ਇਹਨਾਂ ਨੂੰ ਦੇਖਦੇ ਬਹੁਤ ਉਹ ਦੇਖਦੇ ਇੱਕ ਤੇ ਫਿਰ ਅੱਜ ਚੰਗੀਆਂ ਭਲੀਆਂ ਜਨਾਨੀਆਂ ਕੱਪੜੇ ਲਾ ਲਾ ਕੇ ਲੱਗੀਆਂ ਹੋਈਆਂ ਨੇ ਰੀਲਾਂ ਬਣਾਉਣ ਤੇ ਪੁਲ ਦੇ ਵਿੱਚ ਬਹਿਣਾ ਉੱਥੋਂ ਨਾਰੀਅਲ ਬਹੁਤ ਆਉਂਦੇ ਹੁੰਦੇ ਤੁਸੀਂ ਹੱਸੋਗੇ ਇਸ ਗੱਲ ਤੋਂ ਅਸੀਂ ਤੇ ਉਹ ਨਾਰੀਅਲ ਕੱਢ ਕੱਢ ਕੇ ਧੋਖਾ ਛਿਲ ਛਿਲ ਕੇ ਅਸੀਂ ਪੜਨਾ ਤੇ ਕੀ ਸਾਰੀ ਦਿਹਾੜੀ ਉੱਥੇ ਪੜਾਈ ਦੇ ਨਾਲ ਨਾਲ ਅਸੀਂ ਨਾਰੀਅਲੋਂ ਸਾਰੇ ਜਿਹਨੂੰ ਕਹਿੰਦੇ ਟੂਨੇ ਵਾਲੇ ਨਾਰੀਅਲ ਅਸੀਂ ਤੇ ਬਹੁਤ ਖਾਦੇ ਉਹ ਮੈਂ ਕਿਸੇ ਦੇ ਖਿਲਾਫ ਨਹੀਂ ਆ ਜਿਹੜਾ ਕਿਨਰ ਕਹ ਲੋ ਜਾਂ ਖੁਸਰੇ ਕਹ ਲੋ ਮੈਂ ਦੇ ਖਿਲਾਫ ਨਹੀਂ ਆ ਪਰ ਜਿਹੜੇ ਅਸਲ ਨੇ ਸੱਚੀ ਨੇ ਕੁਦਰਤ ਵੱਲੋਂ ਮੈਂ ਮੰਨਦਾ ਕੁਸ਼ਕ ਹੋਣਗੇ ਮੈਂ ਗਰੰਟੀ ਨਹੀਂ ਕਰਦਾ ਇਸ ਗੱਲ ਦੀ ਸੰਭਤ ਹੈ ਤੁਹਾਨੂੰ ਕਿਸ ਦਿਨ ਮੈਂ ਉਹਦੇ ਤੇ ਪ੍ਰੋਪਰ ਗੱਲ ਕਰਾਂਗਾ ਤੁਹਾਨੂੰ ਦਿਖਾਵਾਂਗਾ ਕੀ ਕਦੇ ਉਹਨਾਂ ਨੇ ਗੱਲ ਕੀਤੀ ਉਸ ਬਾਰੇ ਨਹੀਂ ਕਿਉਂਕਿ ਇਹਨਾਂ ਨੂੰ ਤਾਂ ਮਸਾਲਾ ਚਾਹੀਦਾ ਇਹੋ ਜਿਹਾ ਗੰਦਾ ਮਸਾਲਾ ਜਿਹੜੇ ਲੋਕ ਇਹਨਾਂ ਲੋਕਾਂ ਨੂੰ ਲਿਆ ਲੈ ਕੇ ਬਿਠਾ ਉਠਾਏ ਗੱਲਾਂ ਕਰਦੇ ਨੇ ਇਹਨਾਂ ਲੋਕਾਂ ਨੇ ਕਦੇ ਨਰਿੰਦਰ ਕਪਾਨੀ ਦੀ ਗੱਲ ਕੀਤੀ ਹੈ ਜੇ ਦੀ ਵਜ੍ਹਾ ਨਾਲ ਇੰਟਰਨੈਟ ਅਸੀਂ ਦੇਖ ਰਹੇ ਤੁਸੀਂ ਮੈਨੂੰ ਇਸ ਵੇਲੇ ਦੇਖ ਰਹੇ ਹੋ ਮਿੱਤਰੋ ਪਿਆਰਿਓ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਤੇ ਅਦਾਬ ਮੈਂ ਪਰਮਜੀਤ ਸਿੰਘ ਇੱਕ ਵਾਰੀ ਫੇਥ ਹੋਣਾ ਹਾਜ਼ਰ ਆ ਅੱਜ ਕੁਛ ਇੱਕ ਦਿਲ ਦੀਆਂ ਗੱਲਾਂ ਕਰਨੀਆਂ ਨੇ ਜਿਹੜੀਆਂ ਮੈਂ ਬਹੁਤ ਦੇਰ ਤੋਂ ਕਰਨੀਆਂ ਚਾਹੁੰਦਾ ਸੀ ਪਰ ਨਹੀਂ ਕਰ ਸਕਿਆ ਅੱਜ ਫਿਰ ਹੌਸਲਾ ਕਰਕੇ ਮੈਂ ਕਿਹਾ ਚਲੋ ਗੱਲ ਕਰਦੇ ਆਂ ਨਾ ਕੀਤੀ ਤੇ ਫਿਰ ਇਹ ਗੱਲਾਂ ਜਿਹੜੀਆਂ ਤੁਸੀਂ ਸਾਈਡ ਤੇ ਜੋ ਕੁਝ ਦੇਖ ਰਹੇ ਹੋ ਇਹ ਸਾਈਡ ਤੇ ਰਿਪੀਟ ਤੇ ਚੱਲਦਾ ਰਹੇਗਾ ਇਹ ਕੁਛ ਇੱਕ ਸਕਰੀਨਸ਼ਾਟ ਨੇ ਜਿਨ੍ਹਾਂ ਦੇ ਸੰਦਰਭ ਵਿੱਚ ਅੱਜ ਗੱਲ ਕਰਨੀ ਇਸ ਕਰਕੇ ਤੁਸੀਂ ਪੜ੍ਹਦੇ ਵੀ ਰਹੇ ਹੋ ਦੇਖਦੇ ਰਹੇ ਹੋ ਇਸੇ ਅੱਜ ਸੈਸ਼ਨ ਦੇ ਵਿੱਚ ਮੈਂ ਤੁਹਾਨੂੰ ਕੁਝ ਗੱਲਾਂ ਕਰਨੀਆਂ ਚਾਹੁੰਨਾ ਗੱਲ ਮੈਂ ਇਸ ਕਰਕੇ ਲੇਟ ਹੋ ਕੇ ਕਰਨੀ ਕਿਉਂਕਿ ਅਸੀਂ ਉਲਟ ਸੋਚਣ ਲੱਗ ਜਾਂਦੇ ਆ ਕਿ ਚਲੋ ਇਹਨਾਂ ਦਾ ਰੋਜ਼ਗਾਰ ਚੱਲਦਾ ਆ ਘਰ-ਬਾਰ ਚੱਲਣ ਡਿਆ ਆ ਪੈਸੇ-ਪੂਸੇ ਆਉਂਦੇ ਨੇ ਚੱਲਣ ਦਿਓ ਅਸੀਂ ਸੈਂਸਿਟਿਵ ਬਹੁਤ ਆ ਪਰ ਇਹ ਗੱਲਾਂ ਜਿਹੜੀਆਂ ਜਦੋਂ ਅਸੀਂ ਇਹ ਸੋਚਣ ਲੱਗ ਜੰਨੇ ਆ ਕਿ ਘਰ-ਬਾਰ ਚੱਲਦਾ ਫਲਾਨੇ ਨੂੰ ਪੈਸੇ ਆਉਂਦੇ ਨੇ ਸੋਸ਼ਲ ਮੀਡੀਆ ਤੋਂ ਇਹ ਸਾਰਾ ਕੁਝ ਸੋਚ ਕੇ ਅਸੀਂ ਆਪਣੇ ਸਮਾਜ ਦਾ ਆਪਣੇ ਮੁਲਕ ਦਾ ਆਪਣੇ ਸੂਬੇ ਦਾ ਤੇ ਹੁਣ ਆਪਣੇ ਘਰਾਂ ਦਾ ਬੇੜਾ ਗਰ ਕਰਨ ਵੱਲ ਚੁਲ ਪਏ ਆ 스마트ਫੋਨ ਦਾ ਯੁੱਗ ਹੈ ਹਰ ਬੱਚੇ ਕੋਲ ਹਰ ਜਵਾਨ ਕੋਲ ਤੇ ਤਕਰੀਬਨ ਤਕਰੀਬਨ ਹਰ ਬਜ਼ੁਰਗ ਦੇ ਕੋਲ ਵੀ ਅੱਜ 스마트ਫੋਨ ਹੈ ਕਿੰਨੀ ਆਕ ਤੁਸੀਂ ਉਹਦੇ ਤੇ ਪ੍ਰਾਈਵੇਸੀਆਂ ਲਾ ਲੋਗੇ ਤੱਕੇ ਨਾ ਕਿਸੇ ਨਾ ਕਿਸੇ ਜਰੀਏ ਸਾਰਾ ਕੁਝ ਤੁਹਾਡੇ ਸਾਹਮਣੇ ਆ ਹੀ ਜਾਂਦਾ ਰਹਿੰਦਾ ਤੇ ਇਹਦਾ ਅਸਰ ਕਿਤੇ ਨਾ ਕਿਤੇ ਸਾਡੇ ਸਮਾਜ ਤੇ ਸਾਡੇ ਪਰਿਵਾਰਾਂ ਤੇ ਸਾਡੇ ਬੱਚਿਆਂ ਤੇ ਜ਼ਰੂਰ ਹੁੰਦਾ ਇਸ ਗੱਲ ਤੁਹਾਨੂੰ ਮੰਨਣੀ ਪੈਗੀ ਸਾਨੂੰ ਬੱਚੇ ਸਵਾਲ ਕਰਨ ਲੱਗ ਜਾਂਦੇ ਨੇ ਕਿ ਡੈਡੀ ਇਹ ਕੀ ਆ ਗੱਲ ਇਹ ਆ ਕਿ ਇਹ ਸਿਲਸਿਲਾ ਇੰਨਾ ਕੁ ਵੱਧ ਗਿਆ ਤੁਸੀਂ ਮੇਰੇ ਖਿਆਲ ਆ ਕਿ ਸਮਝ ਕੇ ਹੋਵੋਗੇ ਮੈਂ ਗੱਲ ਕੀ ਕਰਨੀ ਚਾਹੁੰਨਾ ਸਭ ਤੋਂ ਪਹਿਲਾਂ ਤੁਸੀਂ ਆਪਣੇ ਪਿਛੋਕੜ ਨੇ ਵੱਲ ਝਾਤ ਮਾਰੋ ਮਾੜੀ ਜੀ ਤੁਹਾਡੇ ਦਾਦੇ ਪਰਦਾਦੇ ਨਾਨੇ ਨਾਨੀਆਂ ਕਿੰਨਿਆਂ ਕਦਿਆਂ ਤੁਸੀਂ ਇਹ ਗੱਲਾਂ ਸੁਣੀਆਂ ਨੇ ਕਿ ਜਦੋਂ ਉਹ ਜੰਮੇ ਸੀ ਜਾਂ ਉਹਨਾਂ ਦੇ ਭੈਣ ਭਰਾ ਜੰਮੇ ਸੀ ਜਦੋਂ ਉਹ ਜੰਮੇ ਨੇ ਬੜੇ ਸੋਹਣੇ ਜੰਮੇ ਨੇ ਪਰ ਕੁਝ ਇੱਕ ਸਾਲਾਂ ਬਾਅਦ 10 12 15 20 ਸਾਲਾਂ ਬਾਅਦ ਉਹਨਾਂ ਨੂੰ ਜੇ ਕਿਸੇ ਦੇ ਘਰ ਕੁੜੀ ਜੰਮੀ ਆ ਕਿੰਨਿਆਂ ਇੱਕ ਤੁਹਾਡੀਆਂ ਬਜ਼ੁਰਗਾਂ ਦੀਆਂ ਕੁੜੀਆਂ ਨੂੰ ਜਦੋਂ ਕਿਉਂਕਿ ਕਿਦੇ ਕਦੇ ਕਿਸੇ ਚਮਾਰਚ ਤੋਂ ਕੁੜੀਆਂ ਹੀ ਸਨ ਨਾ ਕਿੰਨੇਕ ਤੁਸੀਂ ਕਹਾਣੀਆਂ ਸੁਣੀਆਂ ਕਿ ਤੇਰੀ ਦਾਦੀ ਜੰਮੀ ਸੀਗੀ ਤੇਰੀ ਨਾਨੀ ਜੰਮੀ ਸੀਗੀ 15-20 ਸਾਲ ਬਾਅਦ ਉਹਨੂੰ ਮਹਿਸੂਸ ਹੋਣ ਲੱਗ ਪਿਆ ਕਿ ਮੈਂ ਜੰਮੀ ਕੁੜੀਆਂ ਤੇ ਮੇਰੇ ਵਿੱਚ ਇੱਕ ਮੁੰਡੇ ਦੀ ਫੀਲਿੰਗ ਹੈਗੀ ਆ ਮੇਰੇ ਵਿੱਚ ਇੱਕ ਮੁੰਡੇ ਦੇ ਪਾਰਟਸ ਆ ਗਏ ਨੇ ਜਾਂ ਮੇਰੇ ਵਿੱਚ ਇੱਕ ਤਬਦੀਲੀ ਆਉਣ ਲੱਗ ਗਈਆਂ ਨੇ ਜਾਂ ਕਿੰਨੇਕ ਤੁਹਾਡੇ ਘਰ ਮੁੰਡੇ ਜੰਮੇ ਤੁਹਾਡੇ ਪਿਸ਼ੋਕਰ ਦੇ ਵਿੱਚ ਤੁਹਾਡੇ ਬਜ਼ੁਰਗਾਂ ਦੇ ਵਿੱਚ ਜਿਹੜੇ ਤੁਹਾਨੂੰ ਕਹਾਣੀਆਂ ਸੁਣਾਉਂਦੇ ਹੋਣ ਕਿ ਤੇਰਾ ਦਾਦਾ ਜੰਮਿਆ ਸੀਗਾ ਤੇਰਾ ਨਾਨਾ ਜੰਮਿਆ ਸੀ ਤੇਰਾ ਚਾਚਾ ਸੀਗਾ ਤੇਰਾ ਤਾਇਆ ਸੀਗਾ ਉਹ ਫਿਰ ਜੰਮਿਆ ਸੀਗਾ 10 12 ਸਾਲ 15 ਸਾਲ ਬਾਅਦ ਉਹਨੂੰ ਮਹਿਸੂਸ ਹੋਣ ਲੱਗਾ ਕਿ ਉਹਦੇ ਵਿੱਚ ਇੱਕ ਲੇਡੀ ਐ ਇੱਕ ਕੁੜੀ ਐ ਕੁੜੀ ਦੀਆਂ ਫੀਲਿੰਗਸ ਉਹ ਸਾਰਾ ਕੁਝ ਹੋਣ ਲੱਪਿਆ ਕੰਨਿਆ ਕਿੰਨਿਆਂ ਕ ਤੁਸੀਂ ਇਹ ਕਹਾਣੀਆਂ ਸੁਣੀਆਂ ਨੇ ਕੀ ਕਦੇ ਇਦਾਂ ਸੀਗਾ ਸਮਾਜ ਦੇ ਵਿੱਚ ਇਹ ਸਾਰਾ ਕੁਝ ਹੁਣ ਕਿਉਂ ਹੋਣ ਲੱਪਿਆ ਸਾਡੀਆਂ ਖੁਰਾਕਾਂ ਬਦਲ ਗਈਆਂ ਸਾਡੀ ਸੋਚ ਬਦਲ ਗਈ ਆ ਜਾ ਫਿਰ ਅਸੀਂ ਬਹੁਤ ਡਰਾਮੈਟਿਕ ਲੋਕ ਹੋ ਗਏ ਆ ਕਦੇ ਵੀ ਇਦਾਂ ਨਹੀਂ ਸੁਣਿਆ ਤੇ ਨਾ ਹੀ ਐਕਚੁਅਲੀ ਇਹ ਹੈਗਾ ਇਦਾਂ ਮੈਂ ਇਹਨਾਂ ਗੱਲਾਂ ਨਾਲ ਟੋਟਲੀ ਸਹਿਮਤ ਨਹੀਂ ਆ ਇਹ ਸਾਰੇ ਡਰਾਮੇ ਸ਼ੁਰੂ ਹੋ ਗਏ ਨੇ ਸਾਰੇ ਡਰਾਮੇ ਸ਼ੁਰੂ ਹੋ ਗਏ ਨੇ ਇਹ ਲੋਕਾਂ ਨੇ ਪੈਸੇ ਬਣਾਉਣ ਦਾ ਟਕਵਾਂਜ ਬਣਾ ਲਿਆ ਕਿੰਨੇ ਕਿ ਜਦੋਂ ਅਸੀਂ ਮੈਂ ਯੰਗ ਸੀਗਾ ਜਾਂ ਕਹ ਲੋ ਬਚਪਨ ਦੇ ਵਿੱਚ ਸੀਗਾ ਸਾਡੇ ਘਰਾਂ ਵਿੱਚ ਵੀ ਖੁਸਰੇ ਆਉਂਦੇ ਸਨ ਉਹ ਵਾਕਿਆ ਖੁਸਰੇ ਸਨ ਸ਼ਾਇਦ ਮੈਂ ਕਿਹੜਾ ਦੇਖੇ ਨੇ ਪਰ ਉਹਨਾਂ ਦੇ ਗੱਲਬਾਤ ਉਹਨਾਂ ਦੇ ਪਹਿਰਾਵੇ ਤੋਂ ਲੱਗਦਾ ਹੈ ਕਿ ਉਹ ਵਕਤ ਉਹਨਾਂ ਜ਼ਮਾਨੇ ਵਿੱਚ ਕੁਝ ਇੱਕ ਇਹੋ ਜਿਹੇ ਲੋਕ ਸਨ ਪਰ ਹੁਣ ਬਹੁਤ ਲੋਕ ਆਪਣੇ ਬੋਡੀ ਨੂੰ ਆਪਰੇਸ਼ਨ ਕਰਾ ਕਰਕੇ ਸਰਜਰੀਆ ਕਰਾ ਕਰਕੇ ਕਿਉਂਕਿ ਟੈਕਨੋਲੋਜੀ ਜਿਹੜੀ ਆ ਗਈ ਆ ਉਹਦਾ ਨਾਜਾਇਜ਼ ਫਾਇਦਾ ਬਹੁਤ ਲੋਕੀ ਠਾਣ ਲੱਗ ਪਏ ਨੇ ਕਦੇ ਵੀ ਨਹੀਂ ਇਦਾਂ ਹੁੰਦਾ ਸੀਗਾ ਅਸੀਂ ਤਾਂ ਕਦੇ ਸੁਣਿਆ ਨਹੀਂਗਾ ਵਿੱਚ ਕੋਈ ਅਸੀਂ ਜਿਹੜੇ ਮੇਰੇ ਨਾਲ ਦੇ ਮੁੰਡੇ ਕੁੜੀਆਂ ਉਹਨਾਂ ਵਿੱਚ ਨਹੀਂ ਪਿਛਲੇ ਜਿਹੜੇ ਦਾਦੇ ਪਰਦਾਦੇ ਉਹਨਾਂ ਨੇ ਤੇ ਗੱਲਾਂ ਬਾਤ ਦੀਆਂ ਕਦੇ ਨਾਲ ਦੇ ਕਲਾਸ ਫੈਲੋ ਮੁੰਡੇ ਕੁੜੀਆਂ ਵਿੱਚ ਵੀ ਨਹੀਂ ਸੀ ਇਹੋ ਜਿਹਾ ਸੁਣਿਆ ਕਿ ਕੁੜੀਆਂ ਵਾਂਗੂ ਤੁਰਦੇ ਹੋਣ ਕੁੜੀਆਂ ਵਾਂਗੂ ਬੋਲਦੇ ਹੋਣ ਤੇ ਉਹਨਾਂ ਵਿੱਚ ਕੁੜੀਆਂ ਵਾਲੀ ਤਬਦੀਲੀ ਆਉਣ ਲੱਗੀ ਹੋਵੇ ਮੁੰਡਿਆਂ ਵਿੱਚ ਜਾਂ ਕੁੜੀਆਂ ਵਿੱਚ ਮੁੰਡਿਆਂ ਵਾਲੀ ਤਬਦੀਲੀ ਆਉਣ ਲੱਗੀ ਕਦੇ ਨਹੀਂ ਸੀ ਅਸੀਂ ਸੁਣਿਆ ਇਹ ਸਿਲਸਿਲਾ ਕਦੋਂ ਚੱਲ ਪਿਆ ਕਿਉਂ ਚੱਲ ਪਿਆ ਤੇ ਇਹਨੂੰ ਹਟਾਉਣ ਲਈ ਕੌਣ ਜ਼ਿੰਮੇਵਾਰ ਹੈ ਇਹਨੂੰ ਲਿਆਉਣ ਲਈ ਕੌਣ ਜ਼ਿੰਮੇਵਾਰ ਹੈ ਕਿਉਂ ਨਹੀਂ ਜ਼ਿੰਮੇਵਾਰੀ ਕੋ ਲੈਂਦਾ ਗੱਲ ਕਰਦੇ ਆ ਚੈਨਲਾਂ ਦੀ ਤੁਸੀਂ ਕੋਈ ਇੱਕ ਚੈਨਲਾਂ ਦੇ ਨਾਲ ਕਟਿੰਗਸ ਹੀ ਦੇਖ ਰਹੇ ਹੋ ਮੱਕੜ ਸਾਹਿਬ ਦੀ ਗੱਲ ਕਰ ਲਓ ਹੋਰ ਕੁਝ ਇੱਕ ਲੋਕ ਮੱਕੜ ਸਾਹਿਬ ਨੇ ਦੂਜੇ ਤੀਜੇ ਦਿਨ ਕਿਸੇ ਨਾ ਕਿਸੇ ਨੂੰ ਬਿਠਾਇਆ ਹੁੰਦਾ ਮੇਰੇ ਸੀਨੀਅਰ ਨੇ ਮੈਂ ਇੱਜ਼ਤ ਕਰਦਾ ਉਹਨਾਂ ਦਾ ਪਿਆਰ ਵੀ ਕਰਦਾ ਮੇਰੀ ਪਹਿਲੋਂ ਗੱਲ ਵੀ ਹੁੰਦੀ ਸੀ ਤੇ ਪਰ ਜਿਹਦੇ ਜਿਹਦੇ ਬਾਰੇ ਸੱਚੀ ਗੱਲ ਕਰ ਦੋ ਫਿਰ ਤੁਹਾਨੂੰ ਬਲੌਕ ਕਰ ਦਿੰਦੇ ਨੇ ਤੇ ਖੈਰ ਐਨੀਵੇ ਮੱਕੜ ਸਾਹਿਬ ਵੀ ਦੂਜੇ ਤੀਜੇ ਦਿਨ ਕਦੇ ਇਹੋ ਜਿਹੀਆਂ ਕੁੜੀਆਂ ਨੂੰ ਤੇ ਇਹੋ ਜਿਹੇ ਜਿਹਨਾਂ ਨੂੰ ਇਹ ਕਹਿੰਦੇ ਨੇ ਮੈਂ ਨਹੀਂ ਕਹਿੰਦਾ ਐਕਚੁਅਲੀ ਤੇ ਕੁੜੀ ਹੈ ਤੇ ਕੁੜੀ ਆ ਮੁੰਡਾ ਤੇ ਮੁੰਡਾ ਮੇਰੇ ਹਿਸਾਬ ਨਾਲ ਤੁਸੀਂ ਸੋਚ ਕੇ ਦੇਖੋ ਜਦੋਂ ਬੱਚਾ ਜੰਮਦਾ ਹੈ ਉਹਨੂੰ ਮਾਪਿਓ ਪਾਲਦਾ ਹੈ ਕਿ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਸਾਡੇ ਘਰ ਮੁੰਡਾ ਜੰਮਿਆ ਜਾਂ ਕੁੜੀ ਜੰਮੀ ਹੈ ਜਿਹੜੇ ਕਹਿੰਦੇ ਨੇ ਅਸੀਂ ਜਦੋਂ ਜਵਾਨ ਹੁੰਦੇ ਸੀ ਖੁਸਰੇ ਜੰਮੇ ਅਸੀਂ ਕਿੰਨਰ ਜੰਮੇ ਕਿ ਮਾਪਿਓ ਨੇ ਸਾਰਾ ਕੁਝ ਦੇਖਿਆ ਨਹੀਂ ਹੁੰਦਾ ਮਾਪਿਓ ਨੇ ਪਾਲਿਆ ਨਹੀਂ ਹੁੰਦਾ ਬਾਅਦ ਵਿੱਚ ਤੁਸੀਂ ਲੋਕਾਂ ਵੱਲ ਦੇਖਦੇ ਕਿ ਲੋਕਾਂ ਵੱਲ ਪੈਸੇ ਕਮਾਉਦੇ ਦੇਖਦੇ ਕਿ ਤੁਸੀਂ ਕਿਉਂ ਆਪਣਾ ਬੇੜਾਗਰ ਕਰਨ ਲੱਗੇ ਹੋਏ ਹੋ ਕਿਉਂ ਆਪਣੇ ਸਮਾਜ ਦਾ ਬੇੜਾਗਰ ਕਰਨ ਲੱਗੇ ਹੋਏ ਹੋ ਤੁਸੀਂ ਚੈਨਲਾਂ ਵਾਲੇ ਬਿਠਾ ਬਿਠਾ ਕੇ ਇਹਨਾਂ ਨੂੰ ਗੰਦੇ ਸਵਾਲ ਪੁੱਛਦੇ ਹੋ ਇੰਨੇ ਗੰਦੇ ਸਵਾਲ ਕਿ ਅਸੀਂ ਕਈ ਵਾਰੀ ਵੀਡੀਓ ਸਾਹਮਣੇ ਆ ਜਵੇ ਤੇ ਫਟਾਫਟ ਦੇਖਣਾ ਪੈਂਦਾ ਵੀ ਕੋਈ ਬੱਚਾ ਜਾਂ ਸਾਡਾ ਕੋਈ ਲੇਡੀਜ਼ ਜਾਂ ਕੋਈ ਬਜ਼ੁਰਗ ਬੈਠਾ ਸੁਣਦਾ ਤਾਂ ਨਹੀਂ ਸਵਾਲ ਕੀ ਕਰਦੇ ਨੇ ਇਹਨਾਂ ਨੂੰ ਦੇਖੋ ਤੁਹਾਡੇ ਤੁਹਾਡੇ ਤੁਸੀਂ ਤੁਹਾਨੂੰ ਉਹ ਪਾੜ ਲੱਗੇ ਹੋਏ ਨੇ ਬੰਦਿਆਂ ਵਾਲੇ ਤੁਹਾ ਨੂੰ ਉਹ ਬੁੜੀਆਂ ਵਾਲੇ ਪਾਟ ਲੱਗੇ ਹੋਏ ਨੇ ਕਿ ਤੁਹਾਡੇ ਹੈਗਾ ਕੁਝ ਤੁਸੀਂ ਇਹ ਕਿੱਦਾਂ ਫਿਜ਼ੀਕਲ ਰਿਲੇਸ਼ਨ ਕਰਦੇ ਹੋ ਫੇਕ ਕੀ ਕਰਨਾ ਪੈਂਦਾ ਉਹਦੇ ਵਾਸਤੇ ਤੁਸੀਂ ਫਿਰ ਵਾਸ਼ਰੂਮ ਕਿੱਦਾਂ ਚਾਹੁੰਦੇ ਹੋ ਟਾਇਲਟ ਕਿੱਦਾਂ ਚਾਹੁੰਦੇ ਹੋ ਉਹ ਕੀ ਹੁੰਦਾ ਆ ਮਤਲਬ ਐਸੇ ਛੋਟੇ ਸਵਾਲ ਤੁਸੀਂ ਕਰਨ ਲੱਗ ਜਾਂਦੇ ਹੋ ਕੈਮਰਾ ਔਨ ਕਰਕੇ ਤੁਹਾਡੇ ਘਰਾਂ ਵਿੱਚ ਨਹੀਂ ਕੋਈ ਸੁਣਦਾ ਯਾਰ ਜਿਨ੍ਹਾਂ ਨੇ ਪਾਲੇ ਨੇ ਬੱਚੇ ਇਹ ਉਹਨਾਂ ਨੂੰ ਕੁਝ ਦਿਸਦਾ ਨਹੀਂ ਸੀਗਾ ਨਜ਼ਰ ਨਹੀਂ ਆਉਂਦਾ ਸੀ ਕਿ ਤੁਹਾਨੂੰ 파ਟ ਲੱਗੇ ਹੋਏ ਨੇ ਫਿਰ ਕਿੱਦਾਂ ਦੇ 파ਟ ਨੇ ਦੁਰ ਲਾਂਤ ਯਾਰ ਤੁਹਾਡੇ ਸਵਾਲਾਂ ਦੇ ਜੇ ਤੁਹਾਨੂੰ ਬਹੁਤ ਹੀ ਆਪਣੇ ਆਪ ਨੂੰ ਯਕੀਨ ਦਿਵਾਉਣਾ ਹੈ ਲੋਕਾਂ ਵਾਸਤੇ ਕਿਉਂ ਇਹ ਚੀਜ਼ਾਂ ਪਰੋਸ ਦਿਓ ਕਿਸੇ ਦੇ ਹੋਣ ਨਾ ਹੋਣ ਦੂਜੇ ਬੰਦੇ ਨੂੰ ਕੀ ਮਤਲਬ ਉਹਨਾਂ ਦਾ ਜੇ ਉਹਨਾਂ ਦੀ ਕੋ ਆਪਣੀ ਸੋਸਾਇਟੀ ਆ ਮਕਿੰਦਰਾ ਦੇ ਖਿਲਾਫ ਨਹੀਂ ਆ ਖੁਸਰਾ ਦੇ ਖਿਲਾਫ ਨਹੀਂ ਆ ਪਰ ਜੇ ਕੋ ਉਹਨਾਂ ਦੀ ਸੋਸਾਇਟੀ ਹੈਗੀ ਜਿਹੜੇ ਪੱਕੇ ਰੀਅਲ ਹੈਗੇ ਨੇ ਉਹਨਾਂ ਨੂੰ ਉਹਨਾਂ ਦੀ ਲਾਈਫ ਆ ਜੀਉਣ ਜਿੱਤਾ ਮਰਜੀ ਜੀਣੋ ਕੀ ਕਰਦੇ ਨੇ ਫਿਜ਼ੀਕਲ ਰਿਲੇਸ਼ਨ ਹੈਗੇ ਨੇ ਨਹੀਂ ਹੈਗੇ ਨੇ ਬੱਚੇ ਜੰਮਦੇ ਨੇ ਨਹੀਂ ਜੰਮਦੇ ਨੇ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ ਤੁਸੀਂ ਤੱਕੇ ਨਾਲ ਲੋਕਾਂ ਨੂੰ ਕਿਉਂ ਇਹ ਚੀਜ਼ਾਂ ਪਰੋਸਦੇ ਹੋ ਕਿਉਂ ਗੰਦੇ ਸਵਾਲ ਕਰਦੇ ਹੋ ਜੇ ਬਹੁਤੇ ਤੁਹਾਨੂੰ ਲੱਗਦਾ ਕਿ ਅਸੀਂ ਇਨਕੁਆਰੀ ਕਰਨੀ ਆ ਜੇ ਤੁਸੀਂ ਪ੍ਰੂਫ ਲੈਣੇ ਨੇ ਇਹਨਾਂ ਚੀਜ਼ਾਂ ਦੇ ਕਿ ਇਹਨਾਂ ਦੇ ਕਿਹੜੇ ਪਾਰਟ ਲੱਗੇ ਨੇ ਕਿਹੜੇ ਨਹੀਂ ਲੱਗੇ ਨੇ ਤੇ ਫਿਰ ਤੁਸੀਂ ਆਪਣੇ ਘਰਾਂ 'ਚ ਲੈ ਜਾਓ ਇਹਨਾਂ ਨੂੰ ਉੱਥੇ ਜਾ ਕੇ ਅਜਮਾਓ ਆਪਣੀਆਂ ਕੁੜੀਆਂ ਨਾਲ ਆਪਣੇ ਬੁੜੀਆਂ ਨਾਲ ਆਪਣੇ ਬੰਦਿਆ ਨਾਲ ਅਜਮਾ ਕੇ ਦੇਖੋ ਇਹਨਾਂ ਨੂੰ ਤੁਹਾਨੂੰ ਫੇਰ ਪਤਾ ਲੱਗੇਗਾ ਕਿਉਂਕਿ ਲੋਕਾਂ ਨੂੰ ਤਾਂ ਨਾ ਤੁਸੀਂ ਦੱਸੋ ਉੱਥੇ ਕੈਮਰੇ ਲਾ ਕੇ ਆਪਣੇ ਕੋਲ ਰੱਖੋ ਫੋਟੋਆਂ ਵੀਡੀਓ ਤੇ ਉੱਥੇ ਜਦੋਂ ਤੁਹਾਨੂੰ ਲੱਗੇ ਵੀ ਪ੍ਰੂਫ ਹੋ ਗਿਆ ਫਿਰ ਇਹਨਾਂ ਨੂੰ ਬਾਹਰ ਕੱਢੋ ਕਿਉਂ ਲੋਕਾਂ ਨੂੰ ਪ੍ਰੋਸ ਦਿਓ ਇਹ ਸਵਾਲ ਨਹੀਂ ਸੁਣਨਾ ਚਾਹੁੰਦੇ ਲੋਕੀ ਧੱਕੇ ਨਾਲ ਤੁਸੀਂ ਸੁਣਾ ਦਿਓ ਆਮ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਆ ਉਹ ਕੀ ਨੇ ਕੀ ਨਹੀਂ ਹਨ ਕਿਸੇ ਨੂੰ ਕੋਈ ਮਤਲਬ ਨਹੀਂ ਹੈ ਤੁਸੀਂ ਧੱਕੇ ਨਾਲ ਆਪਣੇ डीआरपी ਵਧਾਉਣ ਵਾਸਤੇ ਅੱਜ ਕੱਲ ਇਹ ਤਾਂ ਜਿਹੜਾ ਸਭ ਤੋਂ ਜ਼ਿਆਦਾ ਗੰਦ ਪੈ ਗਿਆ ਉਹ ਇਸ ਕਰਕੇ ਪੈ ਗਿਆ ਕਿ ਉਹ ਸੋਸ਼ਲ ਮੀਡੀਆ ਤੇ ਪੈਸੇ ਆਉਣ ਲੱਗ ਪਏ ਨੇ ਉਹਦਾ ਕਰਕੇ ਇੰਨਾ ਗੰਦ ਪੈ ਗਿਆ ਸੀ ਕੁਝ ਵੀ ਦਿਖਾਉਣ ਲੱਗੇ ਜ਼ਰਾ ਜਿੰਨਾ ਵੀ ਸੋਚਦੇ ਨੇ ਕਿ ਸਾਨੂੰ ਕੀ ਦਿਖਾਉਣਾ ਚਾਹੀਦਾ ਕੀ ਨਹੀਂ ਦਿਖਾਉਣਾ ਚਾਹੀਦਾ ਪਤਾ ਨਹੀਂ ਤੁਹਾਡੇ ਆਪਣੇ ਪਰਿਵਾਰ ਹੈ ਨਹੀਂਗੇ ਜਾਂ ਕਿੰਨੀ ਕੁ ਤੁਸੀਂ ਪ੍ਰਾਈਵੇਸੀਆਂ ਲਾਈਆਂ ਹੋ ਕਿ ਤੁਹਾਡੇ ਧੀਆਂ ਭੈਣ ਤੁਹਾਡੇ ਮਾਪਿਓ ਦੇਖਦੇ ਨਹੀਂ ਹੋਣਗੇ ਤੁਹਾਡੇ ਭੈਣ ਭਰਾ ਹੋਣਗੇ ਦੇਖਦੇ ਹੋਣਗੇ ਨਾ ਕੀ ਮਤਲਬ ਕੀ ਇਹਨਾਂ ਨੂੰ ਸਵਾਲਾਂ ਨੂੰ ਪੁੱਛਣ ਦਾ ਆਪ ਆ ਦੇਖ ਲਓ ਕਿੰਨਾ ਸੋਹਣਾ ਮੁੰਡਾ ਮੈਂ ਤੁਹਾਨੂੰ ਰੋਕ ਰੋਕ ਕੇ ਵੀ ਦਿਖਾ ਦੇਣਾ ਆ ਕੁੜੀ ਜੈਸਲੀਨ ਆਈ ਥਿੰਕ ਇਹਦਾ ਨਾਮ ਇਹ ਮੁੰਡਾ ਸਿਗਾ ਬੜਾ ਸੋਹਣਾ ਮੈਂ ਤੁਹਾਨੂੰ ਦਿਖਾ ਦੇਣਾ ਇੱਕ ਇਹਦੀ ਵੀਡੀਓ ਜੀ ਵੀ ਮੈਂ ਨਾਲੋਂ ਨਾਲ ਲੱਭ ਦਰ ਰਿਹਾ ਤੁਹਾਨੂੰ ਦਿਖਾ ਦੇਣਾ ਇਹ ਮੁੰਡਾ ਸਿਗਾ ਬੜਾ ਸੋਹਣਾ ਪਰ ਇਸ ਇਹਨੇ ਬਸ ਆਪਣੇ ਆਪ ਨੂੰ ਆਪ ਵਿਗਾੜ ਲਿਆ ਆਪ ਵਿਗਾੜ ਲਿਆ ਆ ਦੇਖੋ ਤੁਹਾਨੂੰ ਦਿਖਾਉਣਾ ਆ ਦੇਖੋ ਇਹ ਮੁੰਡਾ ਸਿਗਾ ਫਿਰ ਇਹਨੇ ਚੈਨਲਾਂ ਤੇ ਆ ਇਨਾ ਕਿ ਇਸ ਕੁੜੀ ਨੂੰ ਜਾਂ ਮੁੰਡੇ ਨੂੰ ਵਾਟ ਐਵਰ ਜੋ ਵੀ ਹੈ ਇਹਨੂੰ ਪ੍ਰੋਮੋਟ ਕੀਤਾ ਲੋਕਾਂ ਨੇ ਕਿ ਇਹਨੇ ਬਾਅਦ ਵਿੱਚ ਡਰਾਮੇ ਕਰਨੇ ਸ਼ੁਰੂ ਕਰ ਦਿੱਤੇ ਕਿ ਬਾਅਦ ਵਿੱਚ ਬੜੇ ਕੁਝ ਇਹ ਦੇਖੋ ਪੁੱਤ ਨਿਕਲਿਆ ਕਿਨਰ ਜੀਣਾ ਹਰਾਮ ਕਰ ਦਿੱਤਾ ਟੱਬਰ ਦਾ ਤੁਸੀਂ ਇਹ ਸੋਚੋ ਵੀ ਯਾਰ ਉਹ ਮਾਂ ਪਿਓ ਦਾ ਉਹ ਤੇ ਜੀਣਾ ਹਰਾਮ ਹੋਏਗਾ ਨਾ ਉਹ ਕਿਹੜਾ ਨੱਕ ਲੈ ਕੇ ਘੁੰਮਦੇ ਫਿਰਨ ਜੋ ਤੁਸੀਂ ਜਦੋਂ ਤੁਸੀਂ ਆਪਣੇ ਮਹੱਲਿਆਂ ਦੇ ਵਿੱਚ ਜਿੱਦਾਂ ਤੁਸੀਂ ਤੁਰਦੇ ਹੋ ਮੈਂ ਜੋ ਲਫ਼ਜ਼ ਕਹਾਂ ਤੇ ਮੇਰਾ خیال ਹੈ ਕਿ ਮੇਰੇ ਵਾਸਤੇ ਛੋਟੀ ਗੱਲ ਆ ਜਿਵੇਂ ਜਿਵੇਂ ਤੁਸੀਂ ਆਪਣਾ ਸਿਰ ਕਮਾਕਮ ਕੇ ਤੁਰਦੇ ਹੋ ਆਪਣੇ ਮਾਂ ਪਿਓ ਦੇ ਸਾਹਮਣੇ ਆਪਣੇ ਪਿੰਡ ਦੇ ਵਿੱਚ ਆਪਣੇ ਸ਼ਹਿਰ ਦੇ ਵਿੱਚ ਆਪਣੇ ਕਸਬੇ ਦੇ ਵਿੱਚ ਉਹ ਮਾਂ ਬਾਪ ਕੀ ਕਰਨ ਫਿਰ ਭੁੱਬਾ ਮਾਰ ਮਾਰ ਰੋਣਗੇ ਨਾ ਵੀ ਅਸੀਂ ਕੀ ਕੀ ਜੰਕੀ ਜਮੈ ਅਸੀਂ ਕੀ ਬਣ ਗਿਆ ਇਹ ਨੈਚੁਰਲ ਨਹੀਂਗਾ ਕੁਝ ਵੀ ਜੇ ਤੁਸੀਂ ਕਹੋ ਕਿ ਨੈਚੁਰਲੀ ਇਹ ਹੈਗਾ ਇਦਾਂ ਨਹੀਂ ਇਦਾਂ ਦਾ ਕੁਝ ਨਹੀਂਗਾ ਇਹ ਬਣੇ ਹੋਏ ਲੋਕ ਨੇ ਜਾਣ ਕੇ ਡਰਾਮੈਟਿਕ ਲੋਕ ਨੇ ਆ ਦੇਖੋ ਪਿਓ ਕਹਿੰਦਾ ਮਰਦ ਬਣ ਤੇ ਤੂੰ ਸਾਡੀ ਬਦਨਾਮੀ ਕਰਾਈ ਮਾਪਿਓ ਨੂੰ ਫਿਰ ਮਾਪਿਓ ਨੂੰ ਫਿਰ ਸਾਰਾ ਕੁਝ ਚੱਲਣਾ ਪੈ ਰਿਹਾ ਤੁਸੀਂ ਤਾਂ ਆਪਣੀਆਂ ਆਜਾਸ਼ੀਆਂ ਕਰਦੇ ਹੋ ਪੈਸੇ ਕਮਾਉਂਦੇ ਹੋ ਇਹ ਮਾਪਿਓ ਨੂੰ ਫਿਰ ਚੱਲਣਾ ਪੈਂਦਾ ਸਾਰਾ ਕੁਝ ਤੁਸੀਂ ਇਹ ਸੋਚੋ ਵੀ ਕੀ ਤੁਹਾਨੂੰ ਤੁਹਾਨੂੰ ਠੀਕ ਹੈ ਪੈਸੇ ਤੁਹਾਡੇ ਆਉਂਦੇ ਨੇ ਤੁਹਾਡੇ ਵਿਊਅਰ ਬਣਦੇ ਨੇ ਪਰ ਤੁਸੀਂ ਆਹ ਆ ਜਿਹੜਾ ਆਜ ਨੂੰ ਤੁਹਾਨੂੰ ਮੈਂ ਦਿਖਾਉਣਾ ਐਨੇ ਐਸਾ ਜਲੂਸ ਕੱਢਿਆ ਪਿਆ ਪੂਰੇ ਮੁਹਾਸ਼ਰੇ ਦਾ ਇਸ ਸਰਦਾਰ ਵੀ ਬਣ ਕੇ ਬਲੌਜ਼ ਪੌਂਦਾ ਇਹ ਇਦਾਂ ਵੀ ਬਲੌਜ਼ ਪੌਂਦਾ ਐਸੇ ਭੇੜੇ ਕੱਪੜੇ ਇਸ ਬੰਦੇ ਨੇ ਪਾਏ ਹੋਏ ਨੇ ਇਹਦੇ ਬਾਰੇ ਹਾਂ ਮੱਕਰ ਸਾਹਿਬ ਨੇ ਗੱਲ ਕੀਤੀ ਸੀ ਵਧੀਆ ਗੱਲਾਂ ਸੀ ਉਹ ਕਿਸਾਨ ਨੂੰ ਦੱਸ ਐਕਚੁਅਲੀ ਹੈ ਕਿ ਤੂੰ ਪਰ ਤੂੰ ਇਦਾਂ ਪੁੱਛਣ ਦੀ ਬਜਾਏ ਜਾ ਕੇ ਉੱਥੇ ਆਪਣੇ ਘਰੇ ਲੈ ਜਾਓ ਤੇ ਉਹਨਾਂ ਨੂੰ ਪੁੱਛੋ ਜਾ ਕੇ ਤੂੰ ਕੀ ਆ ਲੋਕਾਂ ਨੂੰ ਕਿਉਂ ਇਹ ਸਵਾਲ ਪਰੋਸਦੇ ਹੋ ਮੈਂ ਇਸ ਕਰਕੇ ਅੱਜ ਬੋਲਣ ਲੱਗਾ ਆ ਕਿ ਮੈਂ ਕੁਝ ਦਿਖਾਉਣਾ ਨਹੀਂ ਚਾਹੁੰਦਾ ਇਸ ਤੁਹਾਨੂੰ ਮੈਂ ਕੁਝ ਦਿਖਾਉਣਾ ਨਹੀਂ ਚਾਹੁੰਦਾ ਨਾ ਮੈਂ ਗੱਲਾਂ ਕਰਨੀਆਂ ਚਾਹੁੰਦਾ ਸੀ ਪਰ ਉਹ ਕਹਿੰਦੇ ਨੇ ਨਾ ਸੁਰਜੀਤ ਪਾਤਰ ਸਾਹਿਬ ਕਹਿੰਦੇ ਨੇ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਚੁੱਪ ਰਿਹਾ ਤਾਂ ਸ਼ਮਾਂ ਦਾਣ ਕੀ ਕਹਿਣਗੇ ਸਾਨੂੰ ਬੋਲਣਾ ਪੈਗਾ ਜਿਹੜਾ ਲੋਕਾਂ ਨੂੰ ਆਪਣੇ ਮੁਹਾਸ਼ਰੇ ਦਾ ਆਪਣੇ ਪਰਿਵਾਰਾਂ ਦਾ ਫਿਕਰ ਉਹ ਜ਼ਰੂਰ ਬੋਲਣਗੇ ਸੋ ਮੈਨੂੰ ਮੈਨੂੰ ਸੱਚੀ ਫਿਕਰ ਹੁੰਦਾ ਮੈਂ ਬਹੁਤ ਵਲਗੈਰਿਟੀ ਵਾਲੀਆਂ ਗੱਲਾਂ ਨਹੀਂ ਕਰਦਾ ਕਿਉਂਕਿ ਮੈਨੂੰ ਪਤਾ ਕਿ ਮੈਂ ਮੈਂ ਤੇ ਉਹ ਵੀਡੀਓ ਬਣਾਇਆ ਜਿਹਨੇ ਮੈਂ ਕਹਿਣਾ ਆਪਣੀ ਬੇਟੀ ਨੂੰ ਬੇਟਾ ਦੇਖ ਆ ਜਾਓ ਬੋਲਿਆ ਸੀਗਾ ਤੇ ਦੇਖ ਲੋਕਾਂ ਦਾ ਰਿਸਪੌਂਸ ਤੇ ਜਿਹਨੇ ਇਹਨਾਂ ਨੂੰ ਮੈਂ ਸਵਾਲ ਪਿਠਾ ਕੇ ਪੁੱਛਾ ਗੰਦੇ ਸਵਾਲ ਤੇ ਉਹ ਮੈਂ ਕਿਵੇਂ ਦਿਖਾਵਾਂਗਾ ਆਪਣੇ ਬੱਚਿਆਂ ਨੂੰ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ ਬਹੁਤ ਸਾਰੀਆਂ ਵੀਡੀਓ ਇਹ ਅੱਜ ਬੋਲਣ ਦਾ ਮੇਰਾ ਮਤਲਬ ਇਹੋ ਹੀ ਆ ਕਿ ਇਹ ਕੰਮ ਡੇ ਬਾਈ ਡੇ ਵਧੀ ਜਾ ਰਿਹਾ ਅਸੀਂ ਲੱਭ ਲੱਭ ਕੇ ਲਿਆਉਣ ਲਾ ਪਿਆ ਆਪਣੇ ਚੈਨਲਾਂ ਨੂੰ ਚਲਾਉਣ ਤੇ ਉੱਥੇ ਬਿਠਾ ਕੇ ਉਹਦੇ ਨਾਲ ਫਿਰ ਅਸੀਂ ਬ੍ਰਾਡਕਾਸਟਿੰਗ ਦੇ ਨਾਂ ਤੇ ਅੱਜ ਕੱਲ ਤੁਸੀਂ ਪਤਾ ਨਹੀਂ ਕੀ ਬ੍ਰਾਡਕਾਸਟ ਸ਼ੁਰੂ ਕਰ ਲਿਆ ਹਰ ਬੰਦਾ ਜੋ ਮਰਜ਼ੀ ਬੋਲੀ ਜਾਂਦਾ ਪੈਸੇ ਕਮਾਉਣ ਵਾਸਤੇ ਵਿਊਅਰ ਲੈਣ ਵਾਸਤੇ ਸੋਚ ਕੇ ਦੇਖੋ ਕਿ ਅਸੀਂ ਆਪਣੇ ਸਮਾਜ ਵਿੱਚ ਕੀ ਪਰੋਸ ਰਹੇ ਹਾਂ ਕੀ ਪਰੋਸ ਰਹੇ ਹਾਂ ਕਈ ਵਾਰੀ ਤੁਸੀਂ ਨਾ ਚਾਹੁੰਦੇ ਵੀ ਤੁਹਾਡੇ ਸਾਹਮਣੇ ਕੁਝ ਆ ਜਾਂਦਾ ਤੇ ਤੁਸੀਂ ਹਰ ਵੇਲੇ ਹੈੱਡਫੋਨ ਨਹੀਂ ਲਾ ਸਕਦੇ ਮੈਂ ਨਹੀਂ ਲਾ ਸਕਦਾ ਹਰ ਵੇਲੇ ਹੈੱਡਫੋਨ ਕੰਨ ਦੁਖਣ ਲੱਗ ਜਾਂਦੇ ਨੇ ਤੇ ਤੁਹਾਡੇ ਪਰਿਵਾਰਾਂ ਦੇ ਵਿੱਚ ਤੁਸੀਂ ਬੈਠੇ ਹੁੰਦੇ ਹੋ ਐਸੇ ਗੰਦੇ ਸਵਾਲ ਤੋਂ ਸ਼ੁਰੂ ਕਰਦੇ ਹੋ ਤੁਸੀਂ ਇਹਦੇ ਵਿੱਚ ਕੁਸ਼ਿਕ ਤੇ ਕਟਿੰਗਸ ਮੈਂ ਐਕਚੁਅਲੀ ਲਾਇਆਂ ਸੀ ਕੱਟ ਦਿੱਤੀਆਂ ਵਿੱਚੋਂ ਬਹੁਤ ਗੰਦੇ ਸਵਾਲ ਉਹਨਾਂ ਨੂੰ ਥੰਬਨੇਲ ਤੇ ਕੀਤੇ ਹੋਏ ਸੀਗੇ ਫਿਜ਼ੀਕਲ ਰਿਲੇਸ਼ਨ ਦੇ ਮਤਲਕ ਉਹ ਲਫ਼ਜ਼ ਜੀ ਨਹੀਂ ਮੈਂ ਕਹਿ ਸਕਦਾ ਜਿਹੜੇ ਚੀਜ਼ਾਂ ਮਤਲਬ ਇੰਨੀਆਂ ਪ੍ਰਾਈਵੇਟ ਗੱਲਾਂ ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਪੁੱਛਦੇ ਹੋ ਇਹਨਾਂ ਲੋਕਾਂ ਨੂੰ ਮੈਂ ਦੂਸਰੀ ਗੱਲ ਕਹਿ ਦਮਾ ਕਿ ਜਿਹੜੇ ਕਿਨਰ-ਕੁੰਨਰ ਬਹੁਤ ਘਟ ਨੇ ਇਹ ਸਾਰੇ ਬਣੇ ਹੋਏ ਕਿਨਰ ਨੇ ਜਿਹੜੇ ਕਿ ਤੁਹਾਡੇ ਕਹਿੰਦੇ ਨੇ ਕਿ ਸਾਨੂੰ ਹੁਣ 1100 ਵਾਲੀ ਗੱਲ ਵੀ ਨਹੀਂ ਰਹਿ ਗਈ ਹੁਣ ਤਾਂ 11 ਲੱਖ ਤੋਂ ਸ਼ੁਰੂ ਹੁੰਦੇ ਨੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਜਿਹੜੇ ਵਾਕਈ ਹੈਗੇ ਨੇ ਤੁਹਾਨੂੰ ਲੱਗਦਾ ਤੁਹਾਡੇ ਪੁਰਾਣੇ ਸਮੇਂ ਤੋਂ ਤੁਹਾਡੇ ਚੱਲੇ ਆ ਰਹੇ ਨੇ ਉਹਨਾਂ ਨੂੰ ਠੀਕ ਆ ਤੁਸੀਂ ਸੇਵਾ ਸੁਭਾ ਕਰੋ ਜਿਹੜੇ ਤੁਹਾਡੇ ਕੋਲ ਨਵੇਂ ਆ ਕੇ ਡਰਾਮੇ ਕਰਦੇ ਨੇ ਇੰਨੇ ਲੱਖ ਦੋ ਇੰਨੇ ਹਜ਼ਾਰ ਦੋ ਜੁੱਤੀਆਂ ਮਾਰੋ ਉਹਨਾਂ ਦੇ ਬਹੁਤ ਸਾਰੀਆਂ ਜੁੱਤੀਆਂ ਮਾਰੋ ਔਰ ਇਸ ਗੱਲ ਤੋਂ ਨਾ ਡਰੋ ਕਿ ਇਹਨਾਂ ਦੀ ਬਦਦੁਆ ਲੱਗ ਜਾਂਦੀ ਆ ਇਹ ਸਭ ਡਰਾਮੇ ਨੇ ਕੁਛ ਨਹੀਂ ਗਾ ਇਹ ਹੋ ਜਾ ਇਹ ਮਾਲਕ ਨੇ ਜਿੰਨੇ ਸਾਹ ਦਿੱਤੇ ਆ ਨਾ ਤੁਹਾਡੇ ਨਾਲ ਲਿਖੇ ਉਹਨੇ ਸਾਹ ਮਿਲਣੇ ਨੇ ਤੇ ਜੋ ਪ੍ਰਾਪਤੀਆਂ ਤੁਹਾਨੂੰ ਲਿਖੀਆਂ ਹੋਈਆਂ ਨੇ ਉਹ ਸਾਰਾ ਕੁਝ ਮਿਲ ਹੀ ਜਾਣਾ ਇਹਨਾਂ ਗੱਲਾਂ ਨੂੰ ਸੋਚਣਾ ਛੱਡੋ ਕਿ ਤੁਹਾਡੇ ਵਾਸਤੇ ਕੋਈ ਇਹ ਬਾਦਵਾ ਦੇ ਦੇਣਗੇ ਤਾਂ ਪਤਾ ਨਹੀਂ ਕੀ ਹੋ ਜਾਏਗਾ ਟੋਟਲੀ ਗਲਤ ਸੋਚਾਂ ਨੇ ਸਾਡੀਆਂ ਇੱਥੇ ਗੋਰਿਆਂ ਦੇ ਕਿੰਨੇ ਸੋਹਣੇ ਨਿਆਣੇ ਨੇ ਪੜਦੇ ਨੇ ਖੂਬ ਸੂਰਤ ਨਿਆਣੇ ਵੱਡੀਆਂ ਵੱਡੀਆਂ ਚੋਬਾਂ ਤੇ ਲੱਗੇ ਜਵਾਨ ਇਹਨਾਂ ਦੇ ਤਾਂ ਖੁਸਰੇ ਇਹਨਾਂ ਨੂੰ ਲੋਰੀਆਂ ਦੇਣ ਆਉਂਦੇ ਨੇਗੇ ਕਦੇ ਦੇਖੇ ਵੀ ਗੋਰਿਆਂ ਦੇ ਆਏ ਹੋਣ ਖੁਸਰੇ ਲੋਰੀਆਂ ਦੇ ਤੇ ਇਹਨਾਂ ਦੇ ਨਿਆਣਿਆਂ ਨੂੰ ਕੀ ਹੋ ਗਿਆ ਕੁਝ ਹੋਇਆ ਗੋਰੇ ਦੇ ਨਿਆਣੇ ਤਾਂ ਸਾਡੇ ਨਾਲੋਂ ਕਿੰਨੇ ਜ਼ਿਆਦਾ ਟੌਰ ਨਾਲ ਚੁੰਦੇ ਨੇ ਉਹਨਾਂ ਦੇ ਬੱਚੇ ਬੇਸ਼ੁਮਾਰ ਡਿਗਰੀਆਂ ਕੀਤੀਆਂ ਹੋਈਆਂ ਨੇ ਉਹਨਾਂ ਨੇ ਸਾਡੇ ਸਮਾਜ ਵਿੱਚ ਇਹ ਗੱਲਾਂ ਸਾਰੀਆਂ ਫੈਲ ਗਈਆਂ ਵੀ ਮਿਰਚਾਂ ਵਾਰਦੇ ਉਹ ਕਰਦੇ ਉਹ ਆ ਕਰਦੇ ਉਹ ਨਜਰਾਂ ਲੱਗੀਆਂ ਟੂਣੇ ਕਰਨਾ ਇਹਨਾਂ ਮੁਲਕਾਂ ਇਹ ਖੂਬਸੂਰਤ ਮੁਲਕ ਕਿਉਂ ਨੇ ਸਾਨੂੰ ਇਹਨਾਂ ਮੁਲਕਾਂ ਵਿੱਚ ਕਿਉਂ ਆਉਣਾ ਪੈ ਰਿਆ ਇਹੀ ਗੱਲਾਂ ਨੇ ਜਿਹੜਾਂ ਨੇ ਸਾਡੇ ਸਮਾਜ ਦਾ ਬੇੜਾ ਗਰਕ ਕੀਤਾ ਹੋਇਆ ਕੋਈ ਟੂਣਾ ਨਹੀਂ ਹੁੰਦਾ ਕੋਈ ਮਿਰਚਾਵਾਰਾ ਨਾ ਕੁਝ ਨਹੀਂ ਹੁੰਦਾ ਨਜਰਾਂ ਜ਼ਰੂਰਤ ਨਹੀਂ ਲੱਗਦੀਆਂ ਇਹ ਸਾਰੇ ਸਾਡੇ ਸਿਰਫ ਸੋਚ ਆ ਇੱਥੇ ਵੜੀ ਹੋਈ ਕੁਛ ਨਹੀਂ ਹੁੰਦਾ ਮੈਂ ਤੁਹਾਨੂੰ ਦੱਸਦਾ ਸੀ ਤੇ ਸਾਡੇ ਪਿੰਡ ਦੇ ਲਾਗੇ ਨਹਿਰ ਅਸੀਂ ਪੜਨ ਜਾਂਦੇ ਹੁੰਦੇ ਸੀ ਪੁਲ ਦੇ ਵਿੱਚ ਅਸੀਂ ਲੱਤਾਂ ਥੱਲੇ ਕਰਕੇ ਤੇ ਪੁਲ ਦੇ ਵਿੱਚ ਬਹਿਣਾ ਉੱਥੋਂ ਨਾਰੀਅਲ ਬਹੁਤ ਆਉਦੇ ਹੁੰਦੇ ਤੁਸੀਂ ਹੱਸੋਗੇ ਇਸ ਗੱਲ ਤੋਂ ਅਸੀਂ ਤੇ ਉਹ ਨਾਰੀਅਲ ਕੱਢ ਕੱਢ ਕੇ ਤੇ ਖੱਲ ਛਿਲ ਛਿਲ ਕੇ ਅਸੀਂ ਪੜਨਾ ਤੇ ਕੀ ਸਾਰੀ ਦਿਹਾੜੀ ਉੱਥੇ ਪੜਾਈ ਦੇ ਨਾਲ ਨਾਲ ਅਸੀਂ ਨਾਰੀਅਲੋਂ ਸਾਰੇ ਜਿਹਨੂੰ ਕਹਿੰਦੇ ਟੂਨੇ ਵਾਲੇ ਨਾਰੀਅਲ ਅਸੀਂ ਤੇ ਬਹੁਤ ਖਾਦੇ ਉਹ ਸੰਤ ਕੁਛ ਨਹੀਂ ਹੋਇਆ ਅੱਜ ਮੈਂ 50 ਸਾਲ ਦਾ ਹੋ ਚੱਲਾ ਇਹ ਪਤਾ ਨਹੀਂ ਮਾਲਕ ਦੇ ਰੰਗ ਨੇ ਕੱਲ ਨੂੰ ਕੀ ਹੋਣਾ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ ਪਰ ਜੇ ਕੁਛ ਇਹ ਹੋ ਜਾ ਹੁੰਦਾ ਵੀ ਮੈਂ ਇਸ ਕਰਕੇ ਨਹੀਂ ਕਹਾਂਗਾ ਮੈਂ ਜੀ 1900 1980 ਦੇ ਵਿੱਚ ਨਾਰੀਅਲ ਖਾ ਲਿਆ ਸੀ ਉਹਦਾ ਕਰਕੇ ਹੋ ਗਿਆ ਸੀ ਨਹੀਂ ਸਭ ਡਰਾਮੇ ਨੇ ਕੋਈ ਕਿਸੇ ਤੇ ਟੂਣਾ ਨਹੀਂ ਕਰਦਾ ਕੋਈ ਕੁਛ ਜਿਹੜਾ ਕਰਦਾ ਆ ਸਬ지 ਸੂਜੀ ਦਾਲ ਤੁਹਾਡੇ ਰੱਖ ਕੇ ਜਾਂਦਾ ਉਹ ਚਾ ਕੇ ਬਸ ਬਣਾ ਲਿਆ ਕਰੋ ਡਰੋ ਨਾ ਬਿਲਕੁਲ ਹੀ ਕੁਛ ਨਹੀਂਗਾ ਟੂਣੇ ਸੁਣੇ ਇਹ ਸਾਡੇ ਮੁਲਕਾਂ ਦੇ ਵਿੱਚ ਹੀ ਆਏ ਡਰਾਮੇ ਇੱਥੇ ਕਿਤੇ ਨਹੀਂ ਹੈਗੇ ਹਾਂ ਜਿਹੜੇ ਸਾਡੇ ਲੋਕ ਇੱਥੇ ਆਏ ਹੋਏ ਨੇ ਇਹ ਕਰਨ ਲੱਗ ਪਏ ਸੀ ਡਰਾਮੇ ਪਰ ਇੱਥੇ ਬਹੁਤ ਲੋਕਾਂ ਨੂੰ ਹਟਾਇਆ ਅਜੇ ਵੀ ਕਰਦੇ ਨੇ ਕਿਉਂਕਿ ਅਸੀਂ ਜਿੱਥੇ ਜਾਣਾ ਸੀ ਗੰਦ ਫੈਲਾਉਣਾ ਹੀ ਆ ਸੋ ਗੱਲ ਅੱਜ ਇਹ ਕਰਨੀ ਸੀ ਕਿ ਰੱਬ ਦਾ ਵਾਸਤਾ ਇਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਬੰਦ ਕਰੋ ਇਹਨਾਂ ਚੀਜ਼ਾਂ ਨੂੰ ਸੁਣਨਾ ਦੇਖਣਾ ਬੰਦ ਕਰੋ ਤੇ ਚੈਨਲਾਂ ਵਾਲੇ ਇਹਨਾਂ ਚੀਜ਼ਾਂ ਨੂੰ ਲੋਕਾਂ ਸਾਹਮਣੇ ਧੱਕੇ ਨਾਲ ਪਰੋਸਣਾ ਬੰਦ ਕਰੋ ਇਹੋ ਜਿਹਾ ਕੁਝ ਨਹੀਂਗਾ ਜੋ ਤੁਹਾਡੇ ਕੋਲ ਆਉਂਦੇ ਨੇ ਨਾ ਜੈਂਡਰ ਜੁਂਡਰ ਬਦਲਣ ਵਾਸਤੇ ਇਹਨਾਂ ਜੁੱਤੀਆਂ ਮਾਰੋ ਤੁਸੀਂ ਮੈਨੂੰ ਜੋ ਮਰਜੀ ਕੋਈ ਕਹਿ ਲੈ ਵੀ ਇਦਾਂ ਕਹਿੰਦਾ ਕਹਿਣ ਦਿਓ ਮੈਂ ਸ਼ਰਯਾਮ ਕਹਿਣਾ ਮੇਰਾ ਨੰਬਰ ਵੀ ਸਕਰੀਨ ਤੇ ਦੇ ਦਾਂਗਾ ਤੁਸੀਂ ਦੇਖਦੇ ਰਹੋ ਨੰਬਰ ਮੇਨਾ ਡਾਇਰੈਕਟ ਕਾਲ ਕਰ ਲੈਣਾ ਇਹ ਸਰਫ ਸਰਫ ਔਰ ਸਿਰਫ ਇੱਕ ਪਪੂਲਾਰਿਟੀ ਤੇ ਇੱਕ ਪੈਸੇ ਕਮਾਉਣ ਦਾ ਢੰਗ ਬਣਾ ਲਿਆ ਜਿਹੜਾ ਦੂਜਿਆਂ ਦੇ ਬੱਚਿਆਂ ਤੇ ਬਹੁਤ ਅਸਰ ਹੋਏਗਾ ਇਹ ਕਿਉਂਕਿ ਹੁਣ ਤੇ ਡੇ ਬਾਈ ਡੇ ਵਧੀ ਜਾਂਦਾ ਤੁਸੀਂ ਟਿਕਟੌਕ ਤੇ ਜਾਂ ਇੰਸਟਾਗ੍ਰam ਤੇ ਜਾਂ ਰੀਲਾਂ ਦੇਖਣ ਲੱਗ ਪਏ ਰੀਲਾਂ ਵਿੱਚ ਹਰ ਤੀਜੀ ਜੋ ਥ੍ਰੀਲ ਇਹੋ ਜਿਹਾ ਮੈਂ ਕੀ ਕਮਾ ਇਹਨਾਂ ਨੂੰ ਇਹਨਾਂ ਨਕਲੀ ਲੋਕਾਂ ਵਾਲੀਆਂ ਆਉਂਦੀਆਂ ਨੇ ਆਉਂਦੀਆਂ ਕਿਉਂ ਨੇ ਤੁਸੀਂ ਇਹਨਾਂ ਨੂੰ ਦੇਖਦੇ ਬਹੁਤ ਉਹ ਦੇਖਦੇ-ਦੇਖ ਤੇ ਫਿਰ ਅੱਜ ਚੰਗੀਆਂ ਭੁਲੀਆਂ ਜਨਾਨੀਆਂ ਕੱਪੜੇ ਲਾ ਲਾ ਕੇ ਲੱਗੀਆਂ ਹੋਈਆਂ ਨੇ ਰੀਲਾਂ ਬਣਾਉਣ ਕਿਉਂ ਕਿਉਂਕਿ ਸਾਡਾ ਸਿਸਟਮ ਹੀ ਬਦਲ ਗਿਆ ਸੋਚ ਹੀ ਲੋਕਾਂ ਦੀ ਬਦਲ ਗਈ ਹੈ ਸੋਸ਼ਲ ਮੀਡੀਆ ਸਾਡੇ ਭਾਰਤ ਵਿੱਚ ਜਾਂ ਪੰਜਾਬ ਵਿੱਚ ਸਪੈਸ਼ਲੀ ਤਾਂ ਆਉਣਾ ਹੀ ਨਹੀਂ ਚਾਹੀਦਾ ਸੀਗਾ 스마트ਫੋਨ ਨਹੀਂ ਹੋਣੇ ਚਾਹੀਦੇ ਸੀ ਇੰਟਰਨੈਟ ਨਹੀਂ ਆਉਣਾ ਚਾਹੀਦਾ ਸੀਗਾ ਜਿਹੜੀਆਂ ਚੀਜ਼ਾਂ ਨੇ ਸਾਡੇ ਜਿਹੜੀ ਚੀਜ਼ ਦੀ ਸਾਡੇ ਪੰਜਾਬ ਨੂੰ ਜੇ ਮੈਂ ਪੰਜਾਬ ਦੀ ਜ਼ਿਆਦਾ ਗੱਲ ਕਰਦਾ ਹੁਣਾਂ ਜਿਹੜੀਆਂ ਚੀਜ਼ਾਂ ਦੀ ਲੋੜ ਆ ਸਰਕਾਰਾਂ ਵੀ ਉਹ ਚੀਜ਼ਾਂ ਪ੍ਰੋਵਾਈਡ ਨਹੀਂ ਕਰਦੀਆਂ ਉੱਥੇ ਵੋਟਾਂ ਦੇ ਵਿੱਚ ਆਂਦਾ ਫ੍ਰੀ ਫੋਨ ਦਿਆਂਗੇ ਫ੍ਰੀ ਇੰਟਰਨੈਟ ਦਿਆਂਗੇ ਉਹ ਫਿੱਟੇ ਨੂੰ ਥੋੜਾ ਬੇੜਾ ਗਰਕ ਕੀਤਾ ਕਿ ਇੰਟਰਨੈਟ ਨਹੀਂ ਤਦ ਤੁਸੀਂ ਹੋਰ ਫ੍ਰੀ ਦਿਓਗੇ ਇਹ ਤੇ ਮੈਂ ਕਹਿੰਦਾ ਇੰਨੇ ਕ ਮਹਿੰਗੇ ਕਰ ਦਿਓ ਕਿ ਲੋਕਾਂ ਦੀ ਪਹੁੰਚ ਤੋਂ ਥੋੜਾ ਜਿਹਾ ਬਾਹਰ ਹੋ ਜਾਣਾ ਇਹ ਜਿਹੜੇ ਲੋਕ ਇਹਨਾਂ ਲੋਕਾਂ ਨੂੰ ਲਿਆ ਲਿਆ ਕੇ ਬਿਠਾ ਬਿਠਾਏ ਗੱਲਾਂ ਕਰਦੇ ਨੇ ਇਹਨਾਂ ਲੋਕਾਂ ਨੇ ਕਦੇ ਨਰਿੰਦਰ ਕਪਾਨੀ ਦੀ ਗੱਲ ਕੀਤੀ ਹੈ ਜਿਹਦੀ ਵਜ੍ਹਾ ਨਾਲ ਇੰਟਰਨੈਟ ਅਸੀਂ ਦੇਖ ਰਹੇ ਤੁਸੀਂ ਮੈਨੂੰ ਐਸ ਵੇਲੇ ਦੇਖ ਰਹੇ ਹੋ ਆ ਸਾਰਾ ਕੁਝ ਨਾਲੋਂ ਨਾਲ ਬਦਲੀ ਜਾ ਰਿਹਾ ਇੱਕ ਪੰਜਾਬੀ ਸਰਦਾਰ ਦੀ ਵਜ੍ਹਾ ਨਾਲ ਸੰਪਤਾ ਤੁਹਾਨੂੰ ਕਿਹਦੇ ਮੈਂ ਉਹਦੇ ਤੇ ਪ੍ਰੋਪਰ ਗੱਲ ਕਰਾਂਗਾ ਤੁਹਾਨੂੰ ਦਿਖਾਵਾਂਗਾ ਕਿ ਕਦੇ ਉਹਨਾਂ ਨੇ ਗੱਲ ਕੀਤੀ ਉਸ ਬਾਰੇ ਨਹੀਂ ਕਿਉਂਕਿ ਇਹਨਾਂ ਨੂੰ ਤਾਂ ਮਸਾਲਾ ਚਾਹੀਦਾ ਇਹੋ ਜਿਹਾ ਗੰਦਾ ਮਸਾਲਾ ਲੋਕਾਂ ਚ ਪ੍ਰੋਸਣ ਵਾਸਤੇ ਰੱਬ ਦਾ ਵਾਸਤਾ ਇਹਨਾਂ ਚੀਜ਼ਾਂ ਨੂੰ ਮੈਂ ਕਿਸੇ ਦੇ ਖਿਲਾਫ ਨਹੀਂ ਆ ਜਿਹੜਾ ਕਿੰਨਰ ਕਹ ਲੋ ਜਾਂ ਖੁਸਰੇ ਕਹ ਲੋ ਮੇਰੇ ਦੇ ਖਿਲਾਫ ਨਹੀਂ ਆ ਪਰ ਜਿਹੜੇ ਅਸਲ ਨੇ ਸੱਚੀ ਨੇ ਕੁਦਰਤ ਵੱਲੋਂ ਮੈਂ ਮੰਨਦਾ ਕੁਛਕ ਹੋਣਗੇ ਮੈਂ ਗਾਰੰਟੀ ਨਹੀਂ ਕਰਦਾ ਇਸ ਗੱਲ ਦੀ ਉਹ ਹੋਣਗਾ ਕੁਝ ਕੋਈ ਮੁਆਸ਼ਰਾ ਹੋਏਗਾ ਉਹਨਾਂ ਨੂੰ ਤੁਸੀਂ ਜੋ ਕਰਨਾ ਕਰੋ ਜੋ ਉਹਨਾਂ ਨੂੰ ਦੇਣਾ ਦੇਵੋ ਪਰ ਹੁਣ ਤੇ ਬਹੁਤ ਤੁਹਾਡੀਆਂ ਗਲੀਆਂ ਵਿੱਚ ਆਮ ਹੀ ਘੁੰਮਦੇ ਫਿਰਦੇ ਨੇ ਬੈਗ ਕਮਾ ਕਮਾ ਕੇ ਆ ਮੁੰਡਾ ਜਿਹੜਾ ਤੁਹਾਨੂੰ ਦਿਖਾਇਆ ਮੁੰਡਾ ਕੀ ਮੁੰਡਾ ਕਾਹਦਾ ਇਹ ਕੁਝ ਹੋਰ ਹੀ ਪਤਾ ਨਹੀਂ ਕੀ ਹੈ ਕੀ ਨਹੀਂ ਹੈਗਾ ਐਕਚੁਅਲੀ ਜਾਣ ਕੇ ਬਣੇ ਹੋਏ ਲੋਕ ਨੇ ਇਹ ਆਪਣੀ ਬਸ ਇਹ ਵੀਡੀਓ ਚਲਾਉਣ ਵਾਸਤੇ ਤੇ ਫਿਰ ਇਹਨਾਂ ਨੂੰ ਵੱਡੇ ਵੱਡੇ ਰਿਐਲਿਟੀ ਸ਼ੋਅਾਂ ਵਿੱਚ ਲੈ ਜਾਂਦੇ ਨੇ ਜੋ ਤੁਸੀਂ ਇਹਨਾਂ ਨੂੰ ਵੱਡੇ ਵੱਡੇ ਰਿਐਲਿਟੀ ਸ਼ੋਅਾਂ ਵਿੱਚ ਲੈ ਕੇ ਜਾਓਗੇ ਤਾਂ ਕੁਦਰਤੀ ਗੱਲ ਹੈ ਆ ਜਿਹੜਾ ਕੁਦਰਤੀ ਗੱਲ ਹੈ ਕਿ ਫਿਰ ਦੂਸਰੇ ਦੇ ਹੋਰ ਵੀ ਬੱਚਿਆਂ ਦਾ ਦਿਮਾਗ ਖਰਾਬ ਹੁੰਦਾ ਹੀ ਆ ਨਾ ਸੂਇਸ ਕਰਕੇ ਰਬ ਦਾ ਵਾਸਤਾ ਇਹਨਾਂ ਨੂੰ ਦੇਖਣਾ ਬੰਦ ਕਰੋ ਇਹਨਾਂ ਨੂੰ ਆਪਣੇ ਚੈਨਲਾਂ ਤੇ ਲਿਆਉਣਾ ਮੈਨੂੰ ਬਹੁਤ ਲੋਕੀ ਜਾਣਦੇ ਨੇ ਕਹਿੰਦੇ ਨੇ ਮੈਂ ਕਦੇ ਵੀ ਨਹੀਂ ਇਹਨਾਂ ਲੋਕਾਂ ਨੂੰ ਲੈ ਕੇ ਆਉਂਦਾ ਕਿਉਂ ਲੈ ਕੇ ਆਵਾਂ ਕਿ ਮੈਸੇਜ ਕੀ ਮੈਂ ਦੇਣਾ ਚਾਹੁੰਨਾ ਦੱਸੋ ਕੀ ਮੈਸੇਜ ਦੇਣਾ ਚਾਹੁੰਨਾ ਕਿ ਇਹਨਾਂ ਨੇ ਆਪਣਾ ਅੰਗ ਕਟਾ ਕੇ ਉਹ ਲਵਾ ਲਿਆ ਅੰਗ ਵਟਾ ਕੇ ਉਹ ਲਵਾ ਲਿਆ ਬੁੜੀਆਂ ਤੋਂ ਬੰਦੇ ਬਣ ਗਏ ਬੰਦਿਆਂ ਤੋਂ ਬੁੜੀਆਂ ਬਣ ਗਏ ਕਿਉਂ ਕੁਦਰਤ ਦੇ ਨਾਲ ਖੇਲਾ ਮੈਂ ਕੁਦਰਤ ਨਾਲ ਕਿਉਂ ਖੇਲਾ ਮੈਂ ਇਹ ਹੁਣੇ ਹੀ ਸਿਲਸਿਲਾ ਸ਼ੁਰੂ ਹੋਇਆ ਥੋੜੇ ਕੁ ਸਾਲਾਂ ਤੋਂ ਪਹਿਲਾਂ ਤਾਂ ਕੁਝ ਨਹੀਂ ਸੀਗਾ ਹੁਣੇ ਸ਼ੁਰੂ ਹੋਇਆ ਮੁੰਡਾ ਮੁੰਡੇ ਨਾਲ ਵਿਆਹ ਕਰਨ ਲੱਪਿਆ ਕੁੜੀ ਕੁੜੀ ਨਾਲ ਵਿਆਹ ਕਰ ਤੁਹਾਡੇ ਦਾਦੇ ਪਰਦਾਦੇ ਨਾਨਿਆਂ ਨਾਨੀਆਂ ਨੇ ਮੁੰਡੇ ਬੰਦਿਆਂ ਨੇ ਨਾ ਆਪਸ ਵਿੱਚ ਜਾਂ ਬੁੜੀਆਂ ਨੇ ਆਪਸ ਵਿੱਚ ਕਦੇ ਵਿਆਹ ਕਰਾਇਆ ਸੀ ਕਦੇ ਸੁਣਿਆ ਸੀ ਅੱਜ ਤੱਕ ਕਿਉਂ ਤੁਸੀਂ ਪ੍ਰਕਿਰਤੀ ਨਾਲ ਖੇਡ ਰਹੇ ਹੋ ਕਿਉਂ ਤੁਸੀਂ ਕੁਦਰਤ ਦੇ ਨਾਲ ਖੇਡ ਰਹੇ ਹੋ ਹੱਦ ਹੀ ਹੋ ਗਈ ਯਾਰ ਕਮਾਲ ਹੈ ਤੁਸੀਂ ਜੇ ਤੁਹਾਡੇ ਕੋਲ ਸੋਸ਼ਲ ਮੀਡੀਆ ਆ ਗਿਆ ਤੁਸੀਂ ਇੰਨਾ ਗਲਤ ਇਸਤੇਮਾਲ ਕਰ ਰਹੇ ਹੋ ਇੰਨਾ ਗਲਤ ਇਸਤੇਮਾਲ ਕਰ ਰਹੇ ਹੋ ਸੋ ਰੱਬ ਦਾ ਵਾਸਤਾ ਮੈਂ ਇਹ ਕਹਿ ਸਕਦਾ ਬਾਕੀ ਅੱਗੇ ਉਹ ਕਹਿੰਦੇ ਨੇ ਕਿ ਅੱਗੇ ਤੇਰੇ ਭਾਗ ਲੱਛੀਏ ਤੁਹਾਡੇ ਭਾਗ ਨੇ ਜੋ ਕੁਝ ਕਰਨਾ ਕਰੋ ਮੈਂ ਤੇ ਨਾਲ ਲੋਕਾਂ ਦੇ ਸਾਹਮਣੇ ਆ ਵੀ ਜਾਵੇ ਉੱਥੇ ਇੱਕ ਆਪਸ਼ਨ ਹੁੰਦਾ ਹਾਈਡ ਵੀਡੀਓ ਉਹ ਮੈਂ ਹਾਈਡ ਹੀ ਕਰ ਦੇਣਾ ਫਿਰ ਦੁਬਾਰਾ ਤੁਹਾਡੇ ਸਾਹਮਣੇ ਨਹੀਂ ਆਉਦੀ ਪਰ ਤੁਸੀਂ ਲੋਕ ਵੀ ਮਜ਼ੇ ਲੈਂਦੇ ਹੋ ਤੁਸੀਂ ਵੀ ਗਾਂ ਭੇਜਦੇ ਹੋ ਲੋਕਾਂ ਨੂੰ ਇਸੇ ਕਰਕੇ ਕੰਮ ਖਰਾਬ ਹੋ ਰਿਹਾ ਸੋ ਰੱਬ ਦਾ ਵਾਸਤਾ ਤੁਸੀਂ ਇਹਨਾਂ ਚੀਜ਼ਾਂ ਨੂੰ ਬੰਦ ਕਰੋ ਦੇਖਣਾ ਜੇ ਆਪਣੇ ਬੱਚੇ ਬਚਾਉਣਾ ਚਾਹੁੰਦੇ ਹੋ ਜੇ ਤੁਹਾਨੂੰ ਤੁਸੀਂ ਚਾਹੁੰਦੇ ਤੁਹਾਡੇ ਬੱਚੇ ਵੀ ਗਾਂ ਇਦਾਂ ਦੇ ਬਣ ਕੇ ਮੁੰਡੇ ਕੁੜੀਆਂ ਬਣ ਕੇ ਕੁੜੀਆਂ ਮੁੰਡੇ ਬਣ ਕੇ ਤੁਹਾਡੇ ਆਲੇ ਦੁਆਲੇ ਘੁੰਮਦੇ ਰਹਿਣ ਫਿਰ ਤੁਹਾਡੀ ਮਰਜ਼ੀ ਆ ਮੇਰੇ ਮੇਰਾ ਕਿਆ ਫਿਰ ਭੁੱਲ ਜਾਓ ਵੀਡੀਓ ਨਾ ਦੇਖੋ ਡਿਲੀਟ ਕਰ ਦਿਓ ਤੇ ਜੇ ਤੁਹਾਨੂੰ ਲੱਗੇ ਕਿ ਇਹ ਮੈਸੇਜ ਸਾਰਿਆਂ ਤੱਕ ਜਾਣਾ ਚਾਹੀਦਾ ਫਿਰ ਸ਼ੇਅਰ ਵੀ ਜ਼ਰੂਰ ਕਰ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ